ਗੁਰੂ ਜੀ ਜਮਰਾਤ ਲਈ ਰਿਕਵਰੀ ਕਰਦੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡਾ ਬਹੁਤ ਹੀ ਸਤਿਕਾਰ ਦੇ ਯੋਗ ਨਗਰ ਕਸੂਂਬੜੀ ਜਿਹੜਾ ਕਿ ਵਿਕਾਸ ਪੱਖੋਂ ਦਾ ਪਿਛੜਿਆ ਹੋਇਆ ਹੈ ਪਰ ਜਿਹਨਾਂ ਦੇ ਲੋਕ ਨੇ ਉਹ ਦਰਿਆਦਲੀ ਹਮੇਸ਼ਾ ਦਿਖਾ ਕੇ ਸਰਕਾਰਾਂ ਬਣਾਉਂਦੇ ਆਏ ਅਫਸੋਸ ਨਾਲ ਕਹਿਣਾ ਪੈਂਦਾ ਜਦੋਂ ਐਮਐਲਏ ਬਣ ਜਾਂਦਾ ਕਿਸੇ ਪਾਰਟੀ ਦਾ ਹੋਵੇ ਉਹ ਪਿੰਡਾਂ ਦੀ ਸਾਰ ਨਹੀਂ ਲੈਂਦਾ ਫੋਜ਼ੀਆ ਨਕੈ ਪਿੰਡਾਂ ਦੇ ਸੜਕਾਂ ਬੁਰੇ ਹਾਲ ਨਾਲੀਆਂ ਗਲੀਆਂ ਦਾ ਬੁਰਾ ਹਾਲ ਸਫਾਈ ਦਾ ਬੁਰਾ ਹਾਲ ਉਹਦੀ ਮਿਸ਼ਨ ਤਹਿਤ ਅੱਜ ਅਸੀਂ ਹਰਮੀਤ ਜੀ ਦੇ ਗ੍ਰਾਮ ਵਿੱਚ ਆਏ ਆਂ ਰਮੇਸ਼ ਸਿੰਘ ਕਸੂਂਬੜੀ ਜੀ ਸਾਡੇ ਸਾਬਕਾ ਸਰਪੰਚ ਗੁਰਮੀਤ ਸਿੰਘ ਜੀ ਸਾਡੇ ਨੰਬਰਦਾਰ ਸਾਹਿਬ ਨੇਤਰ ਸਿੰਘ ਨੰਬਰਦਾਰ ਜੀ ਪਿੰਡ ਦੇ ਸਾਡੇ ਸੂਝਮਾਨ ਆਗੂ ਸਹਿਬਾਨ ਸਾਡੇ ਮਾਮਾ ਭੈਣਾ ਵੀਰ ਸਾਡੇ ਸਾਰੇ ਅਸੀਂ ਇੱਥੇ ਅੱਜ ਖੜੇ ਨਰਿੰਦਰਪਾਈ ਮੋਦੀ ਬਣੋ ਜਿਹੜੇ 11 ਸਾਲ ਦੇ ਵਿੱਚ ਕੰਮ ਕੀਤੇ ਨੇ ਉਹ ਆਦੀ ਨੁਕਸਨ ਸਮਾਸਤੇ ਦਿੱਤੀ ਆਏ। ਉਹਵੇਂ ਪ੍ਰਧਾਨ ਮੰਤਰੀ ਵਾਸ ਯੋਜਨਾ ਹੋਵੇ। ਉਹਵੇਂ ਸਾਨੂੰ ਹੈਲਥ ਵਾਸਤੇ 5 ਤੋਂ 10 ਲੱਖ ਰੁਪਏ ਦਾ ਇਲਾਜ ਹੋਵੇ। ਉਹਵੇਂ ਸਾਨੂੰ ਫਰੀ ਕਣਕ ਦੀ ਜਿਹੜੀ ਯੋਜਨਾ ਉਹ ਹੋਵੇ। ਪਰ ਇਹ ਕਣਕ ਦੀ ਯੋਜਨਾ तकरीबन ਸਰਕਾਰ ਨੇ ਪੰਜਾਬ ਦੀ ਸਰਕਾਰ ਨੇ ਖਤਮ ਦੇ ਕਰੀਬ ਕਰਤੀ। 5-5 ਕਿਲੋ ਕਰਤੀ। ਜਿਹੜਾ ਕਿ ਗਰੀਬਾਂ ਦਾ ਜਿਹੜਾ ਗੁਜ਼ਾਰਾ ਦੇ ਵਿੱਚ ਨਹੀਂ ਹੁੰਦਾ। ਅੱਜ ਇਹਨਾਂ ਨੂੰ ਦੱਸਿਆ ਕਿ ਜਿੱਤੇ ਜਿੱਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਉਹ ਜਿਹੜੇ ਸੂਬੇ ਨੇ ਉਹ ਤਰੱਕੀ ਦੇ ਰਹਾਵਾਂ ਦੀ ਦੌੜ ਰਹੇ ਨੇ। ਉਜੇ ਬਰਸੜੀ ਦਾ ਪੰਜਾਬ ਸੂਬਾ ਹੈ ਉਹ ਤਰੱਕੀ ਦੇ ਵਿੱਚੋਂ ਪਛੜਿਆ ਹੋਇਆ ਉਹ ਬੇਨਤੀ ਹੈ ਵੀ ਤਕੜੇ ਹੋ ਕੇ 2027 ਦੇ ਵਿੱਚ ਪਰ ਸਾਰੇ ਇੱਕਜੁੱਟ ਹੋ ਕੇ ਭਾਰਤੀ ਜਨਤਾ ਪਾਰਟੀ ਦੀ ਨਰਿੰਦਰ ਭਾਈ ਮੋਦੀ ਜੀ ਦੀ ਸਰਕਾਰ ਬਣਾਈਏ ਤਾਂ ਜੋ ਪੰਜਾਬ ਹੈ ਜਿਹੜਾ ਸਾਡਾ ਵਿਕਸਤ ਹੋ ਸਕੇ ਸਾਡੇ ਪਿੰਡ ਵਿਕਸਤ ਹੋ ਸਕਣ ਔਰ ਅੱਜ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਅਸ਼ੀਰਵਾਦ ਦਿੱਤਾ ਹੈ ਸ਼ਾਮਲਿਤ ਕੀਤੀ ਹੈ ਕਿ ਹਵਨ ਸਮਾਂ ਅਸੀਂ ਡਟ ਕੇ ਭਾਰਤੀ ਜਨਤਾ ਪਾਰਟੀ ਦਾ ਸਾਥ ਦੇਵਾਂਗੇ ਔਰ ਮੈਂ ਵੀ ਇਹਨਾਂ ਦਾ ਵਾਅਦਾ ਕਰਦਾ ਹਾਂ ਇਹ ਇੱਕ ਇੱਕ ਹਫ਼ਤੇ ਮੈਂ ਜਿਹੜੀ ਕੇਂਦਰ ਦੀ ਉਹਨਾਂ ਨੂੰ ਲਾਗੂ ਕਰਵਾਵਾਂਗੇ ਕਿਸੇ ਦੀ ਸ਼ਪਾਰਸ਼ ਨਹੀਂ ਚਾਣਨ ਦਿੰਦੇ ਇੱਕ ਇੱਕ ਹਫ਼ਤੇ ਮੈਂ ਇਹਨੇ ਬਿਨ ਲਾਗੂ ਕਰਵਾਵਾਂਗੇ ਗਰੀਬਾਂ ਨਾਲ ਤੱਕਾ ਬਿਲਕੁਲ ਬਰਦਾਸ਼ਤ ਨਹੀਂ ਹੋਏਗਾ ਆਉਣ ਨਾਲ ਸਮਾਂ ਭਾਰਤੀ ਜਨਤਾ ਪਾਰਟੀ ਦੇ ਇਹ ਸਾਰੇ ਦਾ ਕੂੜਾ ਨੂੰ ਕੋਤਤਨ ਬਾਅਦ ਜਿੱਨੇ ਪਰਿਵਾਰਾ ਜਾਏ ਨੇ ਵਾਇਕ੍ਰੂਜੀ ਦਾ ਕਲਸਾ ਵਾਇਕ੍ਰੂਜੀ ਦੀ ਸਤੇ